ਨਾਭਾ ਬਲਾਕ ਦੇ ਪਿੰਡ ਸਹੌਲੀ ਵਿਖੇ ਖੇਤਾਂ ਵਿੱਚੋਂ ਮਿਲੀ ਲਵਾਰਸ ਟਰਾਲੀ। ਕਿਸਾਨਾਂ ਨੇ ਸ਼ੱਕ ਜ਼ਾਹਿਰ ਕੀਤਾ ਕਿ ਇਹ ਵੀ ਸ਼ੰਭੂ ਬਾਰਡਰ ਤੋਂ ਚੋਰੀ ਕੀਤੀ ਹੋਈ ਟਰਾਲੀ ਹੈ, ਜੋ ਕੋਈ ਸ਼ਰਾਰਤੀ ਅਨਸਰ ਇੱਥੇ ਖੜ੍ਹਾ ਕਰ ਗਿਆ। ਕਿਸਾਨਾਂ ਨੇ ਮੰਗ ਕੀਤੀ ਕਿ ਪੁਲਿਸ ਇਸ ਦਾ ਜਲਦ ਤੋਂ ਜਲਦ ਪਤਾ ਲਗਾਏ ਕਿ ਇੱਥੇ ਇਹ ਟਰਾਲੀ ਕੌਣ ਖੜ੍ਹੀ ਕਰਕੇ ਗਿਆ ਹੈ ਅਤੇ ਉਸ ਦੇ ਖਿਲਾਫ ਵੀ ਪੁਲਿਸ ਮਾਮਲਾ ਦਰਜ ਕਰਕੇ ਜੇਲ੍ਹ ਦੀਆਂ ਸਲਾਖਾਂ ਵੀ ਪਿੱਛੇ ਪਹੁੰਚਾਵੇ। ਬੀਤੀ 22 ਅਗਸਤ ਨੂੰ ਨਗਰ ਕੌਂਸਲ ਦੀ ਪ੍ਰਧਾਨ ਦੇ ਪਤੀ ਪੰਕਜ ਪੱਪੂ ਦੇ ਖਿਲਾਫ ਦੋ ਟਰਾਲੀਆਂ ਚੋਰੀਆਂ ਨੂੰ ਲੈ ਕੇ ਨਾਭਾ ਪੁਲਿਸ ਵੱਲੋਂ ਅੱਜ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਇਹ ਟਰਾਲੀ ਲਵਾਰਸ ਟਰਾਲੀ ਮਿਲਣ ਨਾਲ ਕਿਸਾਨਾਂ ਨੇ ਕਿਹਾ ਕਿ ਇਸ ਟਰਾਲੀ ਦਾ ਪਤਾ ਲਗਾਇਆ ਜਾਵੇ ਕਿ ਇਸ ਵਿਅਕਤੀ ਵੱਲੋਂ ਇਹ ਚੋਰੀ ਕਰਕੇ ਇੱਥੇ ਖੜਾਈ ਗਈ ਹੈ। ਭਾਦਸੋ ਤੋਂ PB news channel ਲਈ ਭਰਪੂਰ ਸਿੰਘ ਮਟਰਾ ਦੀ ਰਿਪੋਰਟ।
ਆਹ ਟਰਾਲੀ ਹੈ ਜੀ, ਇਹ ਆ ਕੱਲਰ ਮਾਜਰੀ ਗੁਰੂ ਘਰ। ਇਹ ਅਗੌਲ ਪਿੰਡ ਸੂਏ ਤੇ ਕੋਈ ਸਿੱਟ ਗਿਆ। ਅਗੌਲ ਪਿੰਡ ਸੂਏ ਤੇ ਕੋਈ ਸਿੱਟ ਗਿਆ, ਫਿਰ ਪਿੰਡ ਵਾਲਿਆਂ ਨੇ ਲਿਆ ਕੇ ਇਹ ਗੁਰੂ ਘਰ ਲਾਤੀ, ਟਰੈਕਟਰ ਨਾਲ ਲਿਆ ਕੇ। ਇਹ ਹੁਣ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਬਲਾਕ ਨਾਭਾ, ਉਹਨੇ ਟਰਾਲੀ ਇਹ ਲੱਭੀ ਆ। ਜਨਰਲ ਸੈਕਟਰੀ ਹਰਵਿੰਦਰ ਨਾਭਾ ਬੋਲਦਾ ਜੀ। ਆਹ ਟਰਾਲੀ ਅਸੀਂ ਲੱਭੀ ਆ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਨੇ, ਬਲਾਕ ਨਾਭਾ। ਇਹ ਅਗੌਲ ਪਿੰਡ ਸੂਏ ਤੇ ਸਿੱਟ ਕੇ ਚਲੇ ਗਏ। ਤੇ ਕਿੱਥੋਂ ਮਿਲੀ ਆ ਇਹ, ਕੀ ਹੋਇਆ ਇਹਦਾ?
ਇਹ ਟਰਾਲੀ ਸੂਏ ਤੇ ਕੱਢ ਗਿਆ ਜੀ ਕੋਈ 4-5 ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਪਹਿਲਾਂ ਤੁਸੀਂ ਆਪਣਾ ਦੱਸੋ, ਕੌਣ ਹੋ?
ਪਿੰਡ ਅਗੌਲ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਇਕਾਈ ਪ੍ਰਧਾਨ ਹੈ ਜੀ ਮੈਂ ਅਗੌਲ ਤੋਂ।
ਅਗੌਲ ਪਿੰਡ ਇਕਾਈ ਪ੍ਰਧਾਨ।
ਹਾਂਜੀ, ਅਗੌਲ 4-5 ਦਿਨ ਪਹਿਲਾਂ ਕੋਈ ਸੂਏ ਤੇ ਕੱਢ ਗਿਆ ਜੀ।
ਹਾਂ, ਕੀ ਹੋਇਆ ਸੀਗਾ?
ਜਦੋਂ ਚਲੋ ਆਲੇ ਦੁਆਲੇ ਮੋਟਰ ਵਾਲਿਆਂ ਨੇ ਦੇਖਿਆ ਵੀ ਆਪਣੀ ਤਾਂ ਕਿਸੇ ਦੀ ਹੈ ਨਹੀਂ ਟਰਾਲੀ ਇਹ।
ਭਾਲ ਕਰੀ।
ਹਾਂ, ਭਾਲ ਕਰੀ, ਉਹਨਾਂ ਨੇ ਪਤਾ ਵੀ ਕਰਿਆ ਵੀ ਕਿਸੇ ਪਿੰਡ ਦੀ ਹੋਰ ਹੈ ਨਹੀਂ। ਉਹਨਾਂ ਨੇ ਚਲੋ ਦੇਖਿਆ ਵੀ ਕੋਈ ਚੋਰੀ ਨਾ ਕਰਕੇ ਲੈ ਜੇ।
ਫਿਰ ਗੁਰੂ ਘਰ ਲਾਤੀ।
ਗੁਰੂ ਘਰ ਲਾਤੀ ਜੀ ਉਹਨਾਂ ਨੇ ਲਿਆ ਕੇ ਅੱਜ।
ਇਹ ਟਰਾਲੀਆਂ ਹੁਣ ਆਜ਼ਾਦ ਜਥੇਬੰਦੀ ਨੂੰ ਵੀ ਬੁਲਾਇਆ, ਜਿਨ੍ਹਾਂ ਦੀਆਂ ਟਰਾਲੀਆਂ ਨੇ ਇਹ, ਤਾਂ ਇੰਨੇ ਇਹ ਹੁਣ ਕ੍ਰਾਂਤੀਕਾਰੀ ਦੇ ਸਾਡੀ ਸਾਰੀ ਇਕਾਈ ਪਹੁੰਚ ਰਹੀ ਆ। ਇਹ ਟਰਾਲੀ ਹੈ ਜੀ।
ਕੀ ਨਾਮ ਹੈ ਪ੍ਰਧਾਨ ਜੀ?
ਮੇਰਾ ਨਾਮ BKU ਏਕਤਾ ਆਜ਼ਾਦ, ਬਲਾਕ ਪ੍ਰਧਾਨ ਨਾਭਾ, ਗਮਦੂਰ ਸਿੰਘ ਬਾਬਰਪੁਰ ਮੇਰਾ ਨਾਮ ਹੈ ਜੀ। ਔਰ ਇੱਥੇ ਦੀ ਜਿਹੜੀ BKU ਏਕਤਾ ਆਜ਼ਾਦ ਸਾਡੀ ਟੀਮ ਖੜ੍ਹੀ ਹੈ ਸਾਰੀ।
ਠੀਕ ਹੈ ਜੀ।
ਸੋ ਲੰਮੇ ਸਮੇਂ ਤੋਂ ਜਿਹੜਾ ਅਸੀਂ ਸੰਘਰਸ਼ ਲੜ ਰਹੇ ਹਾਂ। ਸੋ ਉਸ ਸੰਘਰਸ਼ ਦੇ ਵਿੱਚੋਂ ਬਾਈ ਵੱਡੇ ਵੱਡੀਆਂ ਜਿਹੜੀਆਂ ਗੱਲਾਂ ਬਾਤਾਂ ਨਿਕਲ ਰਹੀਆਂ ਨੇ, ਜਿਵੇਂ ਪਿਛਲੇ ਜਿਹੜਾ ਸੰਘਰਸ਼ ਲੜਿਆ ਉੱਥੋਂ ਸਾਡੀਆਂ ਕਾਫੀ ਟਰਾਲੀਆਂ ਚੋਰੀ ਹੋਈਆਂ। ਸੋ ਉਹਨਾਂ ਨੂੰ ਲੈ ਕੇ, ਕਿਉਂਕਿ ਝਾੜੂ ਪਾਰਟੀ ਦੇ ਵਰਕਰਾਂ ਤਕਰੀਬਨ ਲੀਡਰਾਂ ਦੇ ਘਰਾਂ ਚੋਂ ਪਹਿਲਾਂ ਨਿਕਲੀਆਂ ਨੇ। ਆ ਪਿਛਲੇ ਦਿਨ ਦੇਖਿਆ ਤੁਸੀਂ 22 ਤਰੀਕ ਨੂੰ ਪੰਕਜ ਪੱਪੂ ਨੇ, ਝਾੜੂ ਪਾਰਟੀ ਦੇ ਸੁਜਾਤਾ ਚਾਵਲੇ ਦੇ ਘਰ ਵਾਲੇ ਨੇ ਬਾਈ, ਘਰ ਵਾਲੇ ਨੇ, ਉਹਨਾਂ ਦੇ ਪਤੀ ਨੇ
ਮਨੀਸ਼ ਚਾਵਲਾ,
ਮਨੀਸ਼ ਚਾਵਲਾ ਜੀ, ਪੰਕਜ ਪੱਪੂ ਉਰਫ ਪੰਕਜ ਪੱਪੂ। ਸੋ ਉਹਨਾਂ ਦੇ ਨਾਂ ਤੇ ਉਹਨਾਂ ਦੇ ਘਰੋਂ ਤਾਂ ਪਹਿਲਾਂ ਦੋ ਟਰਾਲੀਆਂ ਕੱਢੀਆਂ ਬਾਈ, ਇੱਕ ਟਰਾਲੀਆਂ ਦਾ ਸਮਾਨ ਕੱਢਿਆ, ਵੈਰੀਫਾਈ ਕਰਕੇ, ਪੂਰੀ ਛਾਣਬੀਣ ਕਰਕੇ ਮਾਲਕ ਨੂੰ ਐਨ ਲਿਆ ਕੇ, ਟਰਾਲੀਆਂ ਦੀਆਂ ਫੋਟੋਆਂ ਪਿਛਲੀਆਂ ਲਿਆ ਕੇ ਬਾਈ ਉਹਦਾ ਬਾਈ ਨੇਮ ਪਰਚਾ ਆਪਾਂ FIR ਦਰਜ ਕਰਵਾਤੀ ਆ। ਸੋ ਉਹਦੀ ਗ੍ਰਿਫਤਾਰੀ ਵਾਸਤੇ ਵੀ ਅੱਜ ਅਸੀਂ SSP ਸਾਹਿਬ ਨੂੰ ਮਿਲ ਕੇ ਆਏ ਆ। ਸੋ ਉਹਨਾਂ ਨੂੰ ਵਾਰਨਿੰਗ ਦੇ ਕੇ ਆਏ ਆ ਵੀ ਜੇ ਇੱਕ ਹਫ਼ਤੇ ਦੇ ਵਿੱਚ ਵਿੱਚ, ਪੰਜ, ਵੈਸੇ ਤਾਂ 4 ਦਿਨ ਮੰਗਿਆ ਸਾਤੋਂ ਉਹਨਾਂ ਨੇ, ਪਰ ਅਸੀਂ ਇੱਕ ਹਫ਼ਤਾ ਵੇਟ ਕਰਾਂਗੇ ਨਹੀਂ, ਇੱਕ ਹਫ਼ਤੇ ਤੋਂ ਬਾਅਦ ਵੱਡੇ ਸੰਘਰਸ਼ ਲੜ ਕੇ ਇਹਨੂੰ ਜਾਣੀ ਜੇਲ੍ਹਾਂ ਦੇ ਵਿੱਚ ਪਹੁੰਚਾਵਾਂਗੇ ਪਹੁੰਚਾਵਾਂਗੇ। ਔਰ ਉਹ ਤੋਂ ਬਾਅਦ ਅਸੀਂ ਰਸਤੇ 'ਚ ਆਉਂਦੇ ਸੀ ਬਾਈ, ਤਾਂ ਸਾਨੂੰ ਆ ਇਹਨਾਂ ਭਰਾਵਾਂ ਦੇ ਫੋਨ ਆਉਂਦੇ ਆ।
ਠੀਕ ਹੈ।
ਆ ਕੱਲਰ ਮਾਜਰੀ ਤੋਂ ਜਿਹੜਾ ਅਗੌਲ, ਤਾਂ ਸਾਨੂੰ ਆ ਇਹਨਾਂ ਭਰਾਵਾਂ ਦੇ ਫੋਨ ਆਉਂਦੇ ਆ।
ਠੀਕ ਹੈ।
ਆ ਕੱਲਰ ਮਾਜਰੀ ਤੋਂ ਜਿਹੜਾ ਅਗੌਲ ਨੂੰ ਰਸਤਾ ਜਾਂਦਾ, ਤਾਂ ਰਸਤੇ ਦੇ ਵਿੱਚ ਸੂਏ ਦੇ ਨੇੜੇ ਇੱਕ ਟਰਾਲੀ ਬਾਰੇ ਦੱਸਦੇ ਆ ਇਹ। ਤਾਂ ਭਰਾਵਾਂ ਨੂੰ ਮੈਂ ਕਿਹਾ, ਇਹ ਆ ਗੱਲ ਆਖੀ ਵੀ ਤੁਸੀਂ ਇਹ ਟਰਾਲੀ ਨੂੰ ਆਪਣੇ ਕਬਜ਼ੇ 'ਚ ਲਓ, ਆਪਾਂ ਗੱਲ ਕਰਦੇ ਹਾਂ। ਸੋ ਟਰਾਲੀ ਇਹ ਦੇਖੀ ਆ ਬਾਈ ਅਸੀਂ, ਕਿਉਂਕਿ ਸਾਡੀਆਂ 22-23 ਟਰਾਲੀਆਂ ਨੇ ਜਿਹੜੀਆਂ ਹਜੇ ਹੋਰ ਚੋਰੀ ਜਾਣੀ ਇਹਨਾਂ ਦੇ ਘਰਾਂ 'ਚ, ਸਾਨੂੰ ਸ਼ੱਕ ਆ ਵੀ ਇਹਨਾਂ ਦੇ ਘਰਾਂ 'ਚ ਹੋ ਸਕਦੀ ਆ। ਸੋ ਇਹ ਟਰਾਲੀ ਕਿੱਥੋਂ ਆਈ ਆ ਬਾਈ? ਕਹਿੰਦੇ ਹੁੰਦੇ ਆ ਨਾ, ਜਦੋਂ ਪਾਣੀ ਬਿੱਲ ਦੇ ਵਿੱਚ ਪਾਉਂਦੇ ਆ ਤਾਂ ਚੂਹਾ ਬਾਹਰ ਨਿਕਲਦਾ। ਜਿਹੜੀ 22 ਤਰੀਕ ਦੀ ਵੱਡਾ ਅਸੀਂ ਸੰਘਰਸ਼ ਲੜਿਆ, ਜਾਣੀ ਵੱਡਾ ਐਕਸ਼ਨ ਕਰਿਆ, ਉਹਦੇ ਡਰ ਤੋਂ ਮਾਰੇ ਕਿਸੇ ਮੇਰੇ ਭਰਾ ਨੇ ਇਹ ਟਰਾਲੀ ਆ ਇਦਾਂ ਲਾਵਾਰਸ ਕੱਢਤੀ। ਉਹਦੇ ਸਬੂਤ ਆ 2-4 ਦਿਨਾਂ ਚ ਬਾਈ ਦੇ ਦਾਂਗੇ।
ਮਤਲਬ ਟਰਾਲੀ ਦਾ ਹਜੇ ਆਪਣਾ ਕੋਈ ਮਤਲਬ ਇਹ ਤਾਂ ਹੈ ਨਹੀਂ, ਨਾ ਤਾਂ ਮਾਲਕ ਦਾ ਪਤਾ ਲੱਗਿਆ।
ਬਾਈ ਮਾਲਕ ਦੇਖੋ, ਪੂਰੇ ਪੰਜਾਬ ਤੋਂ ਜਿਹੜੀਆਂ ਟਰਾਲੀਆਂ ਆਈਆਂ ਸੀਗੀਆਂ, ਸੈਂਕੜੇ ਟਰਾਲੀਆਂ ਸੀਗੀਆਂ, ਉਹਨਾਂ ਚੋਂ ਲਗਭਗ 35-40 ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ ਸੀਗੀਆਂ।
ਠੀਕ ਹੈ, ਠੀਕ ਹੈ।
ਉਹਨਾਂ ਚੋਂ 10-12 ਜਿਹੜੀਆਂ 12-13 ਟਰਾਲੀਆਂ ਨੇ ਉਹ ਬਰਾਮਦ ਹੋ ਗਈਆਂ, ਯਾਨੀ 20-22 ਟਰਾਲੀਆਂ ਹਜੇ ਗੈਲ ਬਚਦੀਆਂ ਨੇ।
ਮਤਲਬ ਗੱਲ ਕਰੀਏ ਵੀ ਇਹਦਾ ਹਜੇ ਮਾਲਕ ਦਾ ਨਹੀਂ ਪਤਾ, ਹੈ ਕੌਣ ਕਿਵੇਂ ਖੜਾ ਗਿਆ, ਕੁਝ ਨਹੀਂ ਪਤਾ।
ਹਾਂ, ਬਿਲਕੁਲ ਦੇਖੋ ਜੀ। ਬਿਲਕੁਲ ਜੀ, ਇਹ ਸਾਰਾ ਪੈਰਵਾਈ ਦਾ ਵਿਸ਼ਾ ਹੈਗਾ, ਪਾਰਟ ਹੈਗਾ। ਜਾਣੀ ਜਿਹੜੀਆਂ ਜਿੰਨੀਆਂ ਲੋਕਾਂ ਦੀਆਂ, ਸਾਡੇ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਚੋਰੀ ਹੋਈਆਂ, ਉਹਨਾਂ ਦੀ ਲਿਸਟ ਸਾਡੇ ਕਿਸਾਨ ਜਥੇਬੰਦੀਆਂ ਕੋਲੇ ਹੈਗੀ ਆ।
ਠੀਕ ਹੈ।
ਅਸੀਂ